ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਮੌਸਮ ਦੀ ਗੱਲ ਕਰਦੇ ਹਾਂ ਅੱਜ ਰਾਤ ਦੀ, ਸ਼ਾਮ ਦੇ ਲਗਭਗ ਸੱਤ ਤੀਹ ਤੋਂ ਬਾਅਦ ਦਾ ਸਮਾਂ ਹੋ ਚੁੱਕਿਆ ਤੇ ਇਸ ਵੇਲੇ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਪੂਰੀ ਰਾਤ, ਕੱਲ੍ਹ ਸਵੇਰ ਤੱਕ ਕੀ ਮੌਸਮੀ ਹਲਚਲ ਹੈ। ਤੇ ਅੱਜ ਪਹਿਲਾਂ ਗੱਲ ਕਰਦੇ ਹਾਂ ਦੇਰ ਸ਼ਾਮ ਤੋਂ ਲੈ ਕੇ ਅੱਧੀ ਰਾਤ ਤੱਕ ਪੰਜਾਬ ਦੇ ਕਿਹੜੇ ਹਿੱਸਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਜਾਂ ਮੀਂਹ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ। ਸੋ ਜਿਵੇਂ ਹੁਣ ਤੁਸੀਂ ਲਾਈਵ ਵੀ ਦੇਖ ਰਹੇ ਹੋ ਕਿ ਲਗਭਗ ਲੁਧਿਆਣੇ ਦੇ ਜਿਹੜੇ ਪੱਛਮੀ ਹਿੱਸਿਆਂ ਵੱਲ ਬੱਦਲਾਂ ਦੀ ਜਿਹੜੀ ਗਰਜ ਚਮਕਾ ਤਕੜੇ ਰੂਪ ਵਿੱਚ ਹੋ ਰਹੀ ਹੈ ਤੇ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਸੋ ਜ਼ਿਆਦਾ ਜਾਣਕਾਰੀ ਲਈ ਪੰਜਾਬ ਦੇ ਮੈਪ ਤੇ ਦੇਖੀਏ ਤਾਂ ਜਿਹੜਾ ਲੁਧਿਆਣੇ ਦਾ ਪੱਛਮੀ ਹਿੱਸਾ ਹੋ ਗਿਆ, ਜਗਰਾਉਂ ਹੋ ਗਿਆ, ਮੇਨ ਲੁਧਿਆਣੇ ਸ਼ਹਿਰ ਦਾ ਇਲਾਕਾ ਹੋ ਗਿਆ, ਰਾਏਕੋਟ ਹੋ ਗਿਆ ਤੇ ਇਸ ਤੋਂ ਬਾਅਦ ਆਉਂਦੇ ਘੰਟਿਆਂ ਵਿੱਚ ਮੋਗੇ ਜ਼ਿਲ੍ਹੇ ਦੇ ਇਲਾਕੇ ਆ ਜਾਣਗੇ ਜਿਹੜੇ ਲੁਧਿਆਣਾ ਸਾਈਡ ਪੈਂਦੇ ਨੇ ਤੇ ਕੁਝ ਭਾਗ ਬਰਨਾਲੇ ਦੇ ਹੋ ਜਾਣਗੇ ਜੋ ਲੁਧਿਆਣੇ ਦੇ ਨੇੜੇ ਰਾਏਕੋਟ ਦੇ ਆਸ-ਪਾਸ ਪੈਂਦੇ ਨੇ। ਇਹਨਾਂ ਹਿੱਸਿਆਂ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਬੱਦਲਾਂ ਦੀ ਗਰਜ ਚਮਕ। ਹਾਲਾਂਕਿ ਮੀਂਹ ਬਹੁਤ ਜ਼ਿਆਦਾ ਭਾਰੀ ਤਕੜਾ ਨਹੀਂ ਆ, ਪਰ ਫਿਰ ਵੀ ਕੁਝ ਹਿੱਸਿਆਂ ਵਿੱਚ ਹਲਕਾ ਦਰਮਿਆਨਾ, ਇੱਕ ਦੋ ਹਿੱਸਿਆਂ ਵਿੱਚ ਮੀਂਹ ਦੇ ਤੇਜ਼ ਛਰਾਟੇ ਪੈ ਸਕਦੇ ਨੇ। ਉਸ ਤੋਂ ਬਿਨਾਂ ਗੱਲ ਕਰੀਏ ਮੇਨ ਜਿਹੜਾ ਬਠਿੰਡਾ ਜ਼ਿਲ੍ਹਾ ਹੋਵੇਗਾ, ਬਠਿੰਡੇ ਜ਼ਿਲ੍ਹੇ ਦੇ ਜ਼ਿਆਦਾਤਰ ਹਿੱਸੇ ਅਗਲੇ ਇੱਕ ਦੋ ਘੰਟਿਆਂ ਵਿੱਚ, ਯਾਨੀ ਕਿ ਸੱਤ ਅੱਠ ਤੋਂ ਲੈ ਕੇ ਨੌ ਵਜੇ, ਯਾਨੀ ਇੱਕ ਜਿਹੜਾ ਇੱਕ ਘੰਟਾ ਹੋਵੇਗਾ, ਤਾਂ ਇਸ ਦਰਮਿਆਨ ਬੱਦਲਾਂ ਦੀ ਜਿਹੜੀ ਤਕੜੀ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਇਸ ਵਿੱਚ ਬਠਿੰਡੇ ਜ਼ਿਲ੍ਹੇ ਦੇ ਲਗਭਗ ਜ਼ਿਆਦਾਤਰ ਹਿੱਸੇ ਬੱਦਲਵਾਈ ਦੇ ਵਿੱਚ ਕਵਰ ਆਉਣਗੇ। ਮੇਨ ਬਠਿੰਡਾ, ਮੌੜ, ਤਲਵੰਡੀ ਸਾਬੋ ਤੋਂ ਲੈ ਕੇ ਮੁਕਤਸਰ ਸਾਹਿਬ ਦੇ ਆਸ-ਪਾਸ ਗਿੱਦੜਬਾਹਾ ਤੱਕ ਦੇ ਜਿਹੜੇ ਇਲਾਕੇ ਆ ਜਾਣਗੇ, ਫਰੀਦਕੋਟ ਦੇ ਜੈਤੋ ਵਗੈਰਾ ਇਲਾਕੇ ਆ ਜਾਣਗੇ ਤੇ ਕੁਝ ਭਾਗ ਇਹਦੇ ਵਿੱਚ ਅਗਲੇ ਘੰਟਿਆਂ ਵਿੱਚ ਫਾਜ਼ਿਲਕਾ ਦੇ ਵੀ ਆ ਸਕਦੇ ਨੇ। ਸੋ ਇਹਨਾਂ ਹਿੱਸਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ, ਗਰਜ ਚਮਕ, ਮੀਂਹ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ। ਹਲਕੇ ਤੋਂ ਲੈ ਕੇ ਦਰਮਿਆਨਾ, ਇੱਕ ਦੋ ਹਿੱਸਿਆਂ ਵਿੱਚ ਮੀਂਹ ਦੇ ਤੇਜ਼ ਛਰਾਟੇ ਪੈ ਸਕਦੇ ਨੇ, ਪਰ ਜ਼ਿਆਦਾਤਰ ਚਾਂਸ ਬਠਿੰਡੇ ਜ਼ਿਲ੍ਹੇ ਦੇ ਜ਼ਿਆਦਾ ਹਿੱਸੇ, ਬਾਕੀ ਮੁਕਤਸਰ ਸਾਹਿਬ ਦੇ ਜਿਹੜੇ ਨਾਲ ਲੱਗਦੇ ਇਲਾਕੇ ਉਹਨਾਂ ਵਿੱਚ ਹੋਣਗੇ। ਉਸ ਤੋਂ ਬਾਅਦ ਗੱਲ ਕਰੀਏ ਤਾਂ ਪੂਰਬੀ ਹਿੱਸਿਆਂ ਵੱਲ ਚੰਡੀਗੜ੍ਹ, ਮੋਹਾਲੀ, ਕੁਰਾਲੀ ਹੋ ਗਿਆ, ਫਤਿਹਗੜ੍ਹ ਸਾਹਿਬ ਦੇ ਇਲਾਕੇ ਹੋ ਗਏ, ਕੁਝ ਹਿੱਸੇ ਹੋਣਗੇ ਲੁਧਿਆਣੇ ਦੇ ਪੂਰਬੀ, ਜਿਵੇਂ ਆਪਣੇ ਇਲਾਕੇ ਹੋ ਗਏ ਸਮਰਾਲਾ ਤੋਂ ਖੰਨਾ ਸਾਈਡ ਦੇ ਇਲਾਕੇ ਆ ਗਏ ਜਾਂ ਅਹਿਮਦਗੜ੍ਹ ਤੋਂ ਲੈ ਕੇ ਅਮਲੋਹ ਸਾਈਡ ਵੱਲ ਆ ਗਿਆ, ਫਤਿਹਗੜ੍ਹ ਸਾਹਿਬ ਦੇ ਇਲਾਕੇ ਹੋ ਗਏ। ਕੁਝ ਭਾਗ ਇਹਦੇ ਵਿੱਚ ਪਟਿਆਲੇ ਦੇ ਆ ਸਕਦੇ ਨੇ, ਖਾਸ ਜਿਹੜੇ ਹਰਿਆਣੇ ਦੇ ਨੇੜਲੇ ਇਲਾਕੇ ਨੇ। ਉਸ ਤੋਂ ਬਾਅਦ ਸੰਗਰੂਰ ਦੇ ਲਹਿਰਾ ਗਾਗਾ ਅਤੇ ਉਹਦੇ ਆਸ-ਪਾਸ ਦੇ ਹਿੱਸੇ। ਸੋ ਇਹਨਾਂ ਭਾਗਾਂ ਦੇ ਵਿੱਚ ਵੀ ਟੁੱਟਵੇਂ ਰੂਪ ਵਿੱਚ ਬੱਦਲਾਂ ਦੀ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਸੋ ਮੇਨ ਤੌਰ 'ਤੇ ਇਹ ਇਲਾਕੇ ਹੋਣਗੇ ਜਿਹੜੇ ਲਗਭਗ ਸੱਤ ਅੱਠ ਵਜੇ ਤੋਂ ਲੈ ਕੇ ਅੱਧੀ ਰਾਤ ਤੱਕ ਬੱਦਲਵਾਈ ਮੀਂਹ ਦੇ ਅੰਡਰ ਕਵਰ ਆ ਸਕਦੇ ਨੇ ਅਤੇ ਇਹਨਾਂ ਭਾਗਾਂ ਦੇ ਕਈ ਹਿੱਸਿਆਂ ਵਿੱਚ ਮੀਂਹ ਹਲਕਾ ਦਰਮਿਆਨਾ, ਇੱਕ ਦੋ ਇਲਾਕਿਆਂ ਵਿੱਚ ਤੇਜ਼ ਮੀਂਹ ਪੈ ਸਕਦਾ ਹੈ। ਅਤੇ ਉਸ ਤੋਂ ਬਾਅਦ ਇਸੇ ਤਰ੍ਹਾਂ ਅੱਜ ਰਾਤ ਟੁੱਟਵੇਂ ਰੂਪ ਵਿੱਚ ਬੱਦਲਾਂ ਦੀ ਜਿਹੜੀ ਆਵਾਜਾਈ ਉਹ ਹੁੰਦੀ ਰਹੇਗੀ। ਅੱਧੀ ਰਾਤ ਤੋਂ ਬਾਅਦ ਵੀ ਪੰਜਾਬ ਦੇ ਕੁਝ ਖੇਤਰਾਂ ਵਿੱਚ ਅਜਿਹੇ ਛੋਟੇ-ਮੋਟੇ ਮੀਂਹ ਦੇ ਸਪੈਲ ਲੱਗਣਗੇ, ਪਰ ਵੱਡਾ ਤਕੜਾ ਮੀਂਹ ਦਾ ਸਪੈਲ ਲੱਗਣ ਦੀ ਸੰਭਾਵਨਾ ਘੱਟ ਹੈ ਕਿ ਜਿਹਦੇ ਵਿੱਚ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਅੱਧਾ ਪੰਜਾਬ ਜਾਂ ਦਸ ਬਾਰਾਂ ਜ਼ਿਲ੍ਹੇ ਇਕੱਠੇ ਕਵਰ ਹੋ ਜਾਣ, ਸੋ ਅਜਿਹੀ ਸੰਭਾਵਨਾ ਘੱਟ ਹੈ। ਪਰ ਛੋਟੇ-ਮੋਟੇ ਪੈਚੀ ਰੂਪ ਦੇ ਵਿੱਚ ਜਿਹੜੇ ਮੀਂਹ ਦੇ ਹਾਲਾਤ ਨੇ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਆਪਾਂ ਨੂੰ ਕੱਲ੍ਹ ਸਵੇਰ ਤੱਕ ਦੇਖਣ ਨੂੰ ਮਿਲਦੇ ਰਹਿਣਗੇ।